60 ਦਿਨਾਂ ਦਾ, ਇਹ 59 ਦਿਨਾਂ ਦਾ ਕੰਮ ਕਰ ਚੁੱਕੇ ਹਾਂ ਹੁਣ ਤੱਕ, ਜਿਹੜੀ ਤਨਖਾਹ ਮੰਗ ਰਹੇ ਆ ਜੀ। ਜੇ ਮੰਨ ਕੇ ਚਲੋ ਇਹਨੂੰ ਕਿਸੇ ਨੂੰ ਫਿਊਚਰ 'ਚ ਵੀ ਜੇ ਸਾਨੂੰ ਨਹੀਂ ਇਹ ਤਨਖਾਹ ਦਿੰਦੇ, ਫਿਰ ਅਸੀਂ ਤਾਂ ਜਿਹੜਾ ਤਰੀਕਾ ਹੈਗਾ ਉਸ ਤਰੀਕੇ ਨਾਲ ਹੀ ਅਸੀਂ ਆਪਦੀ ਤਨਖਾਹ ਲਵਾਂਗੇ ਜੀ।
ਸਾਡੀ ਅੱਜ 59 ਦਿਨ ਦੀ ਸੈਲਰੀ ਨਹੀਂ ਆਈ ਜੀ। ਰੈਂਟ ਅਸੀਂ ਕਿੱਦਾਂ ਦੇ ਸਕਦੇ ਹਾਂ ਜੀ? ਇੱਕ ਥ੍ਰੈਟ ਦਿੱਤਾ ਜਾ ਰਿਹਾ ਵੀ ਤੁਸੀਂ ਆਫਿਸ ਆ ਰਹੇ ਹੋ, ਕੰਮ ਨਹੀਂ ਕਰ ਰਹੇ, ਅਸੀਂ ਤੁਹਾਨੂੰ ਉਸ ਚੀਜ਼ ਦੇ ਪੈਸੇ ਨਹੀਂ ਦੇਣੇ। ਅਸੀਂ ਘੰਟੇ ਆਪਦਾ ਬੈਠਦੇ ਹਾਂ ਇੱਥੇ, ਆਪਦਾ ਸ਼ਾਂਤਮਈ ਤਰੀਕੇ ਨਾਲ ਬੈਠਦੇ ਹਾਂ, ਪ੍ਰੋਟੈਸਟ ਕਰਦੇ ਹਾਂ, ਪੰਚਿੰਗ ਕਰਦੇ ਹਾਂ 2 ਵਜੇ ਆ ਕੇ, ਕਿ ਸਾਡੇ ਕੋਲੇ ਰੁਜ਼ਗਾਰ ਹੀ ਹੈ ਨਹੀਂ, ਪਰ ਜੇ ਕੋਈ ਨੌਕਰੀ ਮਿਲੀ ਹੈ ਤਾਂ ਉਹਨੂੰ ਵੀ ਕਿੱਦਾਂ ਲੱਤ ਮਾਰ ਸਕਦੇ ਹਾਂ ਅਸੀਂ?
ਵੀ ਕਰ ਰਹੇ ਕਿ ਤੁਸੀਂ ਜਿਹੜੇ ਜਿਹੜੇ ਧਰਨੇ ਤੇ ਬੈਠੇ ਹੋ, ਉਹਨਾਂ ਦੀ ਅਸੀਂ ਸੈਲਰੀ ਵੀ ਡਿਡਕਟ ਕਰਾਂਗੇ, ਜੋ ਕਿ ਗਲਤ ਹੈ, ਕਿਉਂਕਿ ਇੱਧਰੋਂ ਇੱਦਾਂ ਇਗਨੋਰ ਮਾਰਿਆ ਜਾਂਦਾ ਜਿਵੇਂ ਸਾਈਡ ਤੇ ਕੋਈ ਬੈਠਾ ਹੁੰਦਾ ਰੋਡ ਤੇ, ਸਾਨੂੰ ਕੋਈ ਪੁੱਛਦੇ ਨਹੀਂ। ਕਿ ਕੋਈ ਵੀ ਕੰਪਨੀ ਹੈ, ਇਕੱਲੀ ਕੰਮ ਨਹੀਂ ਕਰ ਸਕਦੀ, ਉਹਦੀ ਲੇਬਰ ਜੇ ਉਹਦੇ ਨਾਲ ਖੜੀ ਹੋਏਗੀ ਤਾਂ ਹੀ ਉਹ ਕੰਮ ਕਰ ਪਾਏਗੀ। ਘਰਦਿਆਂ ਤੋਂ ਮੰਗਦੇ ਆ, ਸਾਨੂੰ ਖੁਦ ਨੂੰ ਸ਼ਰਮ ਆਉਂਦੀ ਹੈ ਕਿ ਘਰਦਿਆਂ ਤੋਂ ਕਿੰਨਾ ਕੁ ਟਾਈਮ ਮੰਗੀ ਜਾਈਏ।
ਬੰਦਾ ਕੰਮ ਕਿਉਂ ਕਰਦਾ ਹੈ? ਤਨਖਾਹ ਦੇ ਲਈ, ਤਾਂ ਜੋ ਆਪਣੀਆਂ ਰੋਜ਼ਮਰਰਾ ਦੀਆਂ ਲੋੜਾਂ ਨੂੰ ਪੂਰਾ ਕਰ ਸਕੇ ਅਤੇ ਆਪਣੇ ਘਰਦਿਆਂ ਦਾ ਸਹਾਰਾ ਬਣ ਸਕੇ। ਪਰ ਜੇਕਰ ਹੁਣ ਉਸੇ ਹੀ ਬੰਦੇ ਨੂੰ ਤਨਖਾਹ ਹੀ ਨਾ ਮਿਲੇ ਤਾਂ ਉਹ ਕੀ ਕਰੇਗਾ? ਭਾਰਤ ਸਰਕਾਰ ਦੇ ਵੱਲੋਂ ਕਈ ਕਈ ਤਰ੍ਹਾਂ ਦੇ ਕਾਲ ਸੈਂਟਰਸ ਖੋਲ੍ਹੇ ਗਏ ਨੇ ਤੇ ਇਸੇ ਹੀ ਤਰ੍ਹਾਂ ਦਾ ਇੱਕ ਹੈ ਕਿਸਾਨ ਕਾਲ ਸੈਂਟਰਸ, ਜਿੱਥੇ ਕਿਸਾਨ ਖੇਤੀਬਾੜੀ ਦੇ ਸੰਬੰਧਿਤ ਜਾਣਕਾਰੀ ਲੈਂਦੇ ਨੇ। ਪਰ ਹੁਣ ਇਹੀ ਜਾਣਕਾਰੀ ਦੇਣ ਵਾਲੇ ਲੋਕ ਖੁਦ ਮੁਸੀਬਤ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 2-3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲ ਰਹੀ। ਤਾਂ ਕੀ ਕੁਝ ਕਹਿਣਾ ਹੈ ਉਹਨਾਂ ਦਾ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਧਰਨੇ ਤੇ ਬੈਠੇ ਹੋਏ ਹੋ, ਕੀ ਮਸਲਾ ਹੈ ਤੁਹਾਡਾ?
ਮੈਡਮ, ਸਾਡਾ ਜਿਹੜਾ ਕਾਮਨ ਜਿਹਾ ਮਸਲਾ ਹੈ ਸਾਰਿਆਂ ਦਾ ਜੀ, ਵੀ ਤਨਖਾਹ ਦਾ ਚੱਕਰ ਹੈ ਜੀ। ਅਸੀਂ ਘੱਟੋ ਘੱਟ ਇਸ ਕੰਪਨੀ ਦੇ ਵਿੱਚ ਮਗਰਲੇ 6-7 ਮਹੀਨਿਆਂ ਤੋਂ ਕੰਮ ਕਰ ਰਹੇ ਹਾਂ। ਪਹਿਲਾਂ ਅਸੀਂ ਕਿਸੇ ਹੋਰ ਕੰਪਨੀ 'ਚ ਕੰਮ ਕਰਦੇ ਸੀ, ਬਟ ਹੁਣ ਜਿਹੜੀ ਸਾਡੀ 6-7 ਮਹੀਨਿਆਂ ਦੀ ਤਨਖਾਹ ਜੀ, ਉਹ ਦਿੱਤੇ ਹੋਏ ਸਮੇਂ ਤੋਂ, ਜਿਵੇਂ ਲਗਭਗ 7 ਤੋਂ 15 ਦੇ ਵਿੱਚ ਇਹਨਾਂ ਨੇ ਸਾਡੇ ਨਾਲ ਕਰਾਰ ਕੀਤਾ ਸੀ ਵੀ ਤੁਹਾਨੂੰ ਤਨਖਾਹ ਦਿੱਤੀ ਜਾਊਗੀ, ਪਰ ਜਿਹੜੀ ਆਏ ਗੇੜੇ ਸਾਡੀ ਤਨਖਾਹ ਮਹੀਨੇ ਦੇ ਜੀ 22 ਤਰੀਕ ਨੂੰ, ਕਦੇ 28 ਨੂੰ, ਕਦੇ ਮੰਨ ਲਓ 18 ਨੂੰ, ਕਦੇ 19 ਨੂੰ। ਇਸ ਵਾਰ ਤਾਂ ਜੀ ਮਤਲਬ 22 23 ਸਭ ਤਰੀਕਾਂ ਲੰਘ ਗਈਆਂ, ਅੱਜ ਤੁਸੀਂ ਦੇਖੋ 29 ਤਰੀਕ ਹੋ ਗਈ ਹੈ ਜੀ। ਤਾਂ ਕਰਕੇ ਸਾਡਾ ਜੀ 3 ਦਿਨਾਂ ਤੋਂ ਹੁਣ ਮੇਬੀ ਪੰਜਵਾਂ ਦਿਨ ਹੈ ਸਾਡਾ ਜੀ ਪ੍ਰੋਟੈਸਟ 'ਤੇ ਜੀ। ਅਸੀਂ ਕੰਮ ਸਸਪੈਂਡ ਕੀਤਾ, ਬਟ ਅਸੀਂ ਇੱਥੇ ਆ ਰਹੇ ਹਾਂ ਜੀ। ਉਹ ਅਸੀਂ ਤਾਂ ਆ ਰਹੇ ਹਾਂ ਜੀ ਕਿਉਂਕਿ ਇਹਨਾਂ ਨੂੰ ਇਹ ਨਾ ਲੱਗੇ ਵੀ ਅਸੀਂ ਕੋਈ ਮੰਨ ਕੇ ਚਲੋ ਆਪਦੇ ਕੋਈ ਐਂਟਰਟੇਨਮੈਂਟ ਲਈ ਜਾਂ ਮੰਨ ਲਓ ਸਾਨੂੰ ਕੋਈ ਸ਼ੌਂਕ ਹੈ ਜੀ। ਅਸੀਂ ਇਹਦੀ ਪੰਚਿੰਗ ਪ੍ਰੋਪਰ ਕਰਦੇ ਹਾਂ ਪ੍ਰੋਪਰ ਵੇ ਨਾਲ। ਸਾਡੀ 8 ਘੰਟੇ ਸ਼ਿਫਟ ਹੁੰਦੀ ਹੈ ਜੀ। ਇੱਕ ਸੁਬਾਹ ਸਾਡੀ ਸ਼ਿਫਟ ਹੁੰਦੀ 6 ਤੋਂ 2 ਜੀ, ਇੱਕ 2 ਤੋਂ 10 ਜੀ। ਤਾਂ ਕਰਕੇ ਹੁਣ ਅਸੀਂ ਇਹਦੀ ਤਨਖਾਹ ਲਈ ਇੱਥੇ ਬੈਠੇ ਹੋਏ ਹਾਂ ਜੀ।
ਸੈਲਰੀ ਦੇ ਕਿਉਂ ਨਹੀਂ ਰਹੇ?
ਜੀ? ਇਹਨਾਂ ਦਾ ਕਹਿਣਾ ਇਹ ਹੈ ਵੀ ਉੱਤੋਂ ਜਿਹੜਾ ਸਾਨੂੰ ਮਤਲਬ ਮਿਨਿਸਟਰੀ ਨੇ ਫੰਡ ਰਿਲੀਜ਼ ਕਰਨਾ ਹੁੰਦਾ ਜੀ, ਉਹ ਹਲੇ ਤੱਕ ਨਹੀਂ ਕੀਤਾ ਜੀ। ਬਟ ਅਸੀਂ ਇਹ ਮੰਨਦੇ ਹਾਂ ਵੀ ਜੇ ਪਹਿਲਾਂ ਜਿਹੜੀ ਕੰਪਨੀ ਜਿਹੜੀ ਚਲਾ ਰਹੀ ਸੀ ਇਹਨੂੰ ਜੀ, ਜੇ ਉਦੋਂ ਵੀ ਜੇ ਫੰਡ ਰਿਲੀਜ਼ ਦਾ ਚੱਕਰ ਹੀ ਸੀ, ਫਿਰ ਉਦੋਂ ਕਿਉਂ ਨਹੀਂ ਤਨਖਾਹ ਕਿਤੇ ਮੰਨ ਕੇ ਚਲੋ ਲੇਟ ਹੋਈ ਜੀ? ਫਿਰ ਇਸ ਵਾਰ ਹੀ ਕਿਉਂ ਹੋ ਰਹੀ ਹੈ? ਜੇ cy future ਜਿਹੜੀ ਕੰਪਨੀ ਨੇ ਟੈਂਡਰ ਲਿਆ ਹੋਇਆ ਜੀ, ਉਹ ਆਏ ਗੇੜੇ ਮਤਲਬ ਕਹਿ ਦਿੰਦੀ ਵੀ ਸਾਡਾ ਹਜੇ ਤੱਕ ਮਤਲਬ ਸਾਡੇ ਨਾਲ ਤੁਸੀਂ ਕੋਆਪਰੇਟ ਕਰ ਲਓ ਜੀ। ਅਸੀਂ ਘੱਟੋ ਘੱਟ 6-7 ਮਗਰਲੇ 5 ਮਹੀਨੇ ਤੋਂ ਕੋਆਪਰੇਟ ਕਰ ਰਹੇ ਹਾਂ ਜੀ। ਆਹ ਹੁਣ ਤੁਸੀਂ ਦੇਖ ਲਓ ਜੀ, ਅਪ੍ਰੈਲ ਮਗਰਲੀ ਮਾਰਚ ਜੀ, ਮਈ ਚੜ੍ਹਨ ਵਾਲੀ ਹੈ ਜੀ, ਦੋਵਾਂ ਮਹੀਨੇ ਤਨਖਾਹ ਹਲੇ ਤੱਕ ਨਹੀਂ ਆਈ ਜੀ।
ਤੁਸੀਂ ਇੱਥੇ ਧਰਨੇ ਤੇ ਬੈਠੇ ਹੋਏ ਹੋ, ਕੰਪਨੀ ਨੇ ਇਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਮੜੀ ਸਾਡੇ ਨਾਲ ਵੀਸੀ ਹੋਈ ਹੈ ਜੀ ਤੋਂ ਪਹਿਲਾਂ ਇੱਕ ਵਾਰੀ ਜੀ, ਉਹਦੇ ਵਿੱਚ ਸਾਨੂੰ ਇਹ ਕਿਹਾ ਗਿਆ ਸੀ ਵੀ ਭਾਈ ਜਿਹੜੀ ਤੁਹਾਡੀ ਤਨਖਾਹ ਜੀ ਤੁਸੀਂ ਵੇਟ ਕਰ ਲਓ, 22 ਤਰੀਕ ਤੱਕ ਆ ਜਾਊਗੀ, ਕਿਉਂਕਿ ਪ੍ਰੋਬਲਮ ਚੱਲ ਰਹੀਆਂ ਕੁਛ ਜੀ। ਚਲੋ ਅਸੀਂ ਕਿਹਾ ਠੀਕ ਹੈ ਜੀ। ਉਦੋਂ ਮੁੜ ਕੇ ਕਿਹਾ ਗਿਆ ਵੀ 29 ਨੂੰ ਜੀ, ਅੱਜ ਸ਼ਾਇਦ ਮੇਬੀ 29 ਹੈ ਤਰੀਕ ਜੀ, ਅਤੇ ਦੇਖ ਲਓ 5:30 ਹੋ ਗਏ ਆ ਜੀ, ਹਜੇ ਤੱਕ ਕੋਈ ਤਨਖਾਹ ਦਾ ਨਹੀਂ। ਹੁਣ ਸੁਣਨ 'ਚ ਇਹ ਗੱਲ ਆ ਰਹੀ ਹੈ ਵੀ ਜਿਹੜੀ ਤਨਖਾਹ ਜੀ 1 ਤਰੀਕ ਨੂੰ ਆਊਗੀ ਜੀ।
ਲੱਗਦਾ ਹੈ ਤੁਹਾਨੂੰ ਕਿ ਧਰਨੇ ਤੋਂ ਬਾਅਦ ਤੁਹਾਨੂੰ ਐਵੇਂ ਦੀ ਦਿੱਕਤ ਨਹੀਂ ਆਏਗੀ ਕਦੇ ਸੈਲਰੀ ਦੀ?
ਕਿਵੇਂ ਜੀ?
ਧਰਨੇ ਤੋਂ ਬਾਅਦ ਕਦੇ ਸੈਲਰੀ ਦੀ ਐਵੇਂ ਦਿੱਕਤ ਨਹੀਂ ਆਏਗੀ?
ਹਾਂਜੀ, ਇਹ ਤਾਂ ਜੀ ਹੁਣ ਮਤਲਬ ਕਿਸੇ ਚੀਜ਼ ਦੇ ਵੀ ਆਪਾਂ ਪ੍ਰੋਪਰ ਵੇ ਨਾਲ ਸਟੇਟਮੈਂਟ ਨਹੀਂ ਦੇ ਸਕਦੇ ਜੀ। ਆਪਣਾ ਲੀਗਲ ਤਰੀਕਾ ਜੀ, ਆਪਦੀ ਇੱਕ ਗੱਲ ਨੂੰ, ਆਪਣੇ ਜਿਹੜੇ ਰਾਈਟਸ ਆ ਉਹਨਾਂ ਨੂੰ ਕਿਵੇਂ ਆਪਾਂ ਲੈਣਾ ਹੈ ਨਾ। ਅਸੀਂ ਇੱਕ ਸ਼ਾਂਤਮਈ ਤਰੀਕੇ ਨਾਲ ਜੀ ਆਪਦੀ ਜਿਹੜੀ ਗੱਲ ਰੱਖ ਰਹੇ ਹਾਂ, ਪੱਖ ਰੱਖ ਰਹੇ ਹਾਂ ਜੀ, ਉਹਨੂੰ ਕਿਵੇਂ ਅੱਗੋਂ ਟੈਕਲ ਕਰਦੇ ਜਾਂ ਕਿਹਨੂੰ ਕਿਵੇਂ ਸੋਲਵ ਆਊਟ ਕਰਦੇ, ਇਹ ਮਿਨਿਸਟਰੀ ਦੀ ਜਾਂ ਜਿਹੜੀ ਇਹਨੂੰ ਮੈਨੇਜਮੈਂਟ ਚਲਾ ਰਹੀ ਉਹਦੀ ਸਰਦਰਦੀ। ਸਾਡਾ ਜਸਟ ਇਕੱਲਾ ਇੱਥੇ ਬਹਿ ਕੇ ਜੀ ਉਹਨਾਂ ਨੂੰ ਉਹਨਾਂ ਤੋਂ ਸਾਡੀ ਮੰਗ ਆ ਵੀ ਜਿਹੜੀ ਸਾਡੀ ਤਨਖਾਹ ਜੀ ਅਸੀਂ ਕੋਈ ਲੀਗਲ ਤਰੀਕੇ ਨਾਲ ਮੰਗ ਰਹੇ ਹਾਂ, ਕੋਈ ਆਪਦਾ ਕੋਈ ਉਹ ਜਿਹੀ ਸ਼ੈ ਨਹੀਂ ਮੰਗ ਰਹੇ ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਦੇ ਸਕਦੇ, ਜਾਂ ਸਾਡਾ ਕੋਈ ਕਹਿ ਸਕਦੇ ਹਾਂ ਵੀ ਆਪਾਂ ਕੋਈ ਸਾਡੀ ਕੋਈ ਉਹ ਜਿਹੀ ਡਿਮਾਂਡ ਹੋਵੇ ਜਿਹੜੀ ਇਹ ਕੰਪਨੀ ਨਾਲ ਜਾਂ ਅਸੀਂ ਮੰਨ ਕੇ ਚੱਲੋ ਕੋਈ ਉਹ ਜਿਹੜੇ ਐਗਰੀਮੈਂਟ ਕੀਤਾ ਉਹਦੇ ਵਿੱਚ ਨਾ ਹੋਈ ਹੋਵੇ ਜੀ। ਅਸੀਂ ਜਿਹੜੀ ਤਨਖਾਹ ਜੀ, ਜਿਹੜਾ ਅਸੀਂ ਕੰਮ ਕੀਤਾ ਅੱਜ ਤੱਕ 60 ਦਿਨਾਂ ਦਾ, ਇਹ 59 ਦਿਨਾਂ ਦਾ ਕੰਮ ਕਰ ਚੁੱਕੇ ਹਾਂ ਹੁਣ ਤੱਕ, ਜਿਹੜੀ ਤਨਖਾਹ ਮੰਗ ਰਹੇ ਹਾਂ ਜੀ, ਜੇ ਮੰਨ ਕੇ ਚਲੋ ਇਹਨੂੰ ਕਿਸੇ ਨੇ ਫਿਊਚਰ 'ਚ ਵੀ ਜੇ ਸਾਨੂੰ ਨਹੀਂ ਇਹ ਤਨਖਾਹ ਦਿੰਦੇ, ਫਿਰ ਅਸੀਂ ਤਾਂ ਜਿਹੜਾ ਤਰੀਕਾ ਹੈਗਾ ਉਸ ਤਰੀਕੇ ਨਾਲ ਹੀ ਅਸੀਂ ਆਪਦੀ ਤਨਖਾਹ ਲਵਾਂਗੇ ਜੀ।
ਤਨਖਾਹ ਜਿਹੜੀ ਹੈਗੀ ਪਿਛਲੇ 2 ਮਹੀਨਿਆਂ ਤੋਂ ਨਹੀਂ ਆਈ ਹੈਗੀ ਜੀ। ਇਸ ਕਾਰਨ ਸਾਨੂੰ ਬਹੁਤ ਦਿੱਕਤ ਆ ਰਹੀ ਹੈਗੀ ਰੋਟੀ ਪਾਣੀ ਦੇ ਵਿੱਚ, ਰੈਂਟ ਵਗੈਰਾ ਦੇ ਵਿੱਚ। ਪਿਛਲੇ 2 ਮਹੀਨਿਆਂ ਤੋਂ ਜਿਹੜਾ ਹੈਗਾ ਜੀ ਅਸੀਂ ਘਰੋਂ ਖਰਚਾ ਮੰਗਾ ਕੇ ਕਰ ਰਹੇ ਹੈਗੇ ਹੈਗੇ। ਅਸੀਂ ਜਿਹੜਾ ਹੈਗਾ ਇੱਥੇ ਜਨਵਰੀ ਦੇ ਵਿੱਚ ਜੁਆਇਨ ਕਰਿਆ ਸੀਗਾ, ਫਰੈਸ਼ਰ ਹੈਗੇ ਆ ਜੀ ਸਾਰਿਆਂ ਨਾਲੋਂ, ਅਤੇ ਬਾਕੀ ਸਾਡੇ ਬਾਈ ਜਿਹੜੇ ਹੈਗੇ ਆ, ਬਾਕੀ ਸਾਰੇ ਸੀਨੀਅਰ ਹੈਗੇ ਆ ਜੀ, ਅਤੇ ਆਹੀ ਹੈ ਜੀ।
ਇਸ ਤੋਂ ਇਲਾਵਾ ਵੀ ਕੋਈ ਹੋਰ ਮੁੱਦਾ ਹੈ ਤੁਹਾਡਾ?
ਮੁੱਦਾ ਤਾਂ ਬਾਕੀ ਦੇਖੋ ਜੀ ਸਾਰੇ ਹੈਗਾ, ਲੋਕੇਸ਼ਨ ਦਾ ਵੀ ਹੈਗਾ, ਕੰਮ ਕਰਦੇ ਹੈਗੇ ਆ। ਥੱਲੇ ਜਿਹੜਾ ਹੈਗਾ ਜੀ ਮਸ਼ੀਨਾਂ ਵਗੈਰਾ ਚੱਲਦੀਆਂ ਹੈਗੀਆਂ, ਬਹੁਤ ਡਿਸਟਰਬੈਂਸ ਆਉਂਦੀ ਹੈਗੀ ਆ ਕਾਲ ਕਰਦੇ ਹੋਏ। ਫਾਰਮਰ ਕਹਿੰਦੇ ਵੀ ਹੈਗੇ ਆ ਜੀ ਪਿੱਛੋਂ ਤੁਹਾਡੇ ਆਵਾਜ਼ ਆ ਰਹੀ ਹੈਗੀ। ਅਤੇ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੈਗੇ ਡੈਂਟਿੰਗ ਪੇਂਟਿੰਗ ਦਾ ਕੰਮ ਚੱਲਦਾ ਹੈਗਾ। ਇਹ ਲੋਕੇਸ਼ਨ ਜਿਹੜੀ ਹੈਗੀ ਜੀ ਵੈਸੇ ਕੰਮ ਦੇ ਅਕੋਰਡਿੰਗ ਇਹ ਸਹੀ ਨਹੀਂ ਹੈਗੀ। ਹਾਂਜੀ,
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਮੈਂ ਇੱਥੇ 22 ਜਨਵਰੀ ਜੁਆਇਨ ਕਰਿਆ ਜੀ 2024 ਦੇ ਵਿੱਚ।
ਮੈਮ, ਦਿੱਕਤਾਂ ਬਹੁਤ ਆ ਰਹੀਆਂ ਜੀ ਸੈਲਰੀ ਕਰਕੇ। ਰੈਂਟ ਜਿਹੜੇ ਸਾਡੇ ਆ ਜੀ ਉਹ ਵੀ ਲੇਟ ਹੋ ਰਹੇ ਆ। 2 ਤੋਂ 3 ਫਲੈਟ ਅਸੀਂ ਬਦਲ ਚੁੱਕੇ ਹਾਂ ਜੀ। 2.5 ਮਹੀਨੇ ਹੋਏ ਆ, ਅਸੀਂ ਤੀਜਾ ਫਲੈਟ ਬਦਲ ਲਿਆ ਜੀ, ਕਿਉਂਕਿ ਇੱਥੇ ਜਿਹੜਾ ਓਨਰ ਹੈ ਜੀ ਉਹ ਕਹਿੰਦਾ ਵੀ ਸਾਨੂੰ ਰੈਂਟ ਇੱਕ ਤੋਂ ਇੱਕ ਚਾਹੀਦਾ ਜੀ। ਸਾਡੀ ਅੱਜ 59 ਦਿਨ ਦੀ ਸੈਲਰੀ ਨਹੀਂ ਆਈ ਜੀ, ਰੈਂਟ ਅਸੀਂ ਕਿੱਦਾਂ ਦੇ ਸਕਦੇ ਹਾਂ ਜੀ? ਪਿੱਛੇ ਵਾਲੇ ਜਿਹੜਾ ਓਨਰ ਹੈ ਜੀ ਉਹਨੂੰ ਵੀ ਅਸੀਂ ਸਿਕਿਉਰਿਟੀ ਦੇ ਕੇ ਅਤੇ ਆਪਦਾ ਨਵਾਂ ਕਿਸੇ ਕੋਲ, ਹੁਣ ਤਾਂ ਵੈਸੇ ਹੀ ਸਮਾਨ ਕਿਸੇ ਹੋਰ ਕੋਲ ਰੱਖਿਆ ਹੋਇਆ। ਤਾਂ ਸਾਨੂੰ ਬਹੁਤ ਇੱਦਾਂ ਦੇ ਦਿੱਕਤ ਆ ਰਹੀਆਂ ਨੇ। ਉਦੋਂ ਬਾਅਦ ਜਿਹੜੀ ਹੁਣ ਸਾਨੂੰ ਇੱਕ ਥ੍ਰੈਟ ਦਿੱਤਾ ਜਾ ਰਿਹਾ ਵੀ ਤੁਸੀਂ ਆਫਿਸ ਆ ਰਹੇ ਹੋ, ਕੰਮ ਨਹੀਂ ਕਰ ਰਹੇ, ਅਸੀਂ ਤੁਹਾਨੂੰ ਉਸ ਚੀਜ਼ ਦੇ ਪੈਸੇ ਨਹੀਂ ਦੇਣੇ।
ਅਸੀਂ ਪਹਿਲਾਂ ਵੀ ਪੈਸਿਆਂ ਲਈ ਬੈਠੇ ਹਾਂ ਜੀ, ਪੈਸੇ ਮੰਗ ਰਹੇ ਹਾਂ। ਸਾਡਾ 59 ਦਿਨ ਦਾ ਕੰਮ ਕੀਤਾ, ਅਸੀਂ ਪ੍ਰੋਪਰ ਆਪਦੀ ਪੰਚਿੰਗ ਕਰਦੇ ਹਾਂ, ਪੰਚ ਆਊਟ ਕਰਕੇ 8 ਘੰਟੇ ਇੱਥੇ ਬੈਠ ਕੇ ਜਾਂਦੇ ਹਾਂ। ਵਰਕ ਸਸਪੈਂਡ ਕਰਨ ਦਾ ਮਤਲਬ ਇਹ ਹੈ ਵੀ ਸਾਡੀ ਮੰਗ ਹੈ ਜਿਹੜੀ ਸੈਲਰੀ ਦੀ, 7 ਤੋਂ 8 ਤਰੀਕ ਦੇ ਵਿੱਚ ਜਿਹੜੀ ਸਾਨੂੰ ਸੈਲਰੀ ਚਾਹੀਦੀ ਹੈ। ਅਸੀਂ ਜਿਹੜਾ ਵਰਕ ਸਸਪੈਂਡ ਕੀਤਾ ਉਸ ਚੀਜ਼ ਲਈ ਕੀਤਾ, ਨਾ ਕਿ ਤੁਸੀਂ ਹੋਰ ਮੁੱਦੇ ਲੈ ਕੇ ਆਓ ਵੀ ਤੁਸੀਂ ਜਿਹੜੇ ਦਿਨ ਕੰਮ ਨਹੀਂ ਕਰ ਰਹੇ ਤੁਹਾਨੂੰ ਅਸੀਂ ਉਹਨਾਂ ਦੇ ਵੀ ਪੈਸੇ ਨਹੀਂ ਦੇਵਾਂਗੇ। ਅਸੀਂ ਪ੍ਰੋਪਰ ਆ ਰਹੇ ਹਾਂ, 8 ਘੰਟੇ ਆਪਦਾ ਬੈਠਦੇ ਹਾਂ ਇੱਥੇ, ਆਪਦਾ ਸ਼ਾਂਤਮਈ ਤਰੀਕੇ ਨਾਲ ਬੈਠਦੇ ਹਾਂ, ਪ੍ਰੋਟੈਸਟ ਕਰਦੇ ਹਾਂ, ਪੰਚਿੰਗ ਕਰਦੇ ਹਾਂ 2 ਵਜੇ ਆ ਕੇ। ਜਿਹੜਿਆਂ ਦੀ 2 ਵਜੇ ਡਿਊਟੀ, ਜਿਹੜੇ ਸਵੇਰੇ 6 ਵਜੇ ਆਉਂਦੇ ਆ, 6 ਤੋਂ 2 ਲਾ ਕੇ ਜਾਂਦੇ ਆ। ਅਸੀਂ 2 ਤੋਂ ਲੈ ਕੇ 10 ਵਜੇ ਤੱਕ ਆਪਦਾ ਪ੍ਰੋਪਰ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਨਾ ਕਿ ਅਸੀਂ ਕੋਈ ਇੱਥੇ ਹਰਾਸਮੈਂਟ ਕਰ ਰਹੇ ਹਾਂ। ਸੋ ਸਾਡੀ ਤਾਂ ਇਹੀ ਮੰਗ ਹੈ, ਹੱਥ ਜੋੜ ਕੇ ਬੇਨਤੀ ਕਹਿ ਸਕਦੇ ਹਾਂ, ਚਲੋ ਮੰਗ ਹੀ ਸਕਦੇ ਹਾਂ ਕਿਉਂਕਿ ਅਸੀਂ ਤਾਂ ਕੰਮ ਕੀਤਾ ਜੀ। ਔਰ ਸਾਡੀ ਇਹ ਮੰਗ ਹੈ ਵੀ ਸਾਡੀ ਸੈਲਰੀ ਹਰ ਮੰਥ ਦੀ ਜਿਹੜੀ ਹੈ ਜੀ 7 ਤੋਂ 8 ਤਰੀਕ ਦੇ ਵਿੱਚ ਦਿੱਤੀ ਜਾਵੇ ਔਰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਐਟਮੋਸਫੇਅਰ ਨੂੰ ਆਫਿਸ ਦੇ ਨੂੰ ਥੋੜ੍ਹਾ ਜਿਹਾ ਵਧੀਆ ਬਣਾਇਆ ਜਾਵੇ।
ਪਹਿਲਾਂ ਵੀ ਕਦੇ ਦਿੱਕਤ ਆਉਂਦੀ ਸੀ?
ਮੈਮ, ਇਹ ਸ਼ੁਰੂ ਤੋਂ ਹੀ ਦਿੱਕਤ ਆ ਰਹੀ ਹੈ, ਜਦੋਂ ਦੀ ਇਸ ਕੰਪਨੀ ਕੋਲੇ ਟੈਂਡਰ ਗਿਆ ਨਾ। ਅਸੀਂ ਤਾਂ ਚਲੋ ਨਿਊ ਜੁਆਇਨਿੰਗ ਹੈ, ਜਿਹੜੇ ਪੁਰਾਣੇ ਸਾਡੇ ਸੀਨੀਅਰਸ ਹੈ ਉਹ ਬੈਂਕ ਸਟੇਟਮੈਂਟ ਵੀ ਸੀਗੀ ਆਪਣੇ ਕੋਲ, ਉਹ 18 ਤਰੀਕ ਨੂੰ ਆਈ ਹੈ, ਕੋਈ 21 ਤਰੀਕ ਨੂੰ ਆਈ ਹੈ, ਕੋਈ 25 ਨੂੰ ਆਈ ਹੈ, ਇੱਦਾਂ ਸਾਰੀਆਂ ਸੈਲਰੀਜ਼ ਹੀ ਲੇਟ ਆ ਰਹੀਆਂ ਨੇ। ਸੋ ਇਹ ਇੱਕ ਸਾਡੀ ਮੰਗ ਹੈ ਵੀ ਸਾਡੀ ਸੈਲਰੀ ਜਿਹੜੀ ਸਮੇਂ 'ਤੇ ਦਿੱਤੀ ਜਾਵੇ, ਕਿਉਂਕਿ ਸਾਡੇ ਰੈਂਟ ਮੈਨੇਜ ਕਰਨੇ, ਰੋਟੀ ਪਾਣੀ ਦਾ ਖਰਚਾ ਹੈ ਜੀ, ਅਸੀਂ ਉਹ ਵੀ ਮਤਲਬ ਰੋਟੀ ਦਾ ਖਰਚਾ ਵੀ ਚੱਕਣਾ ਔਖਾ ਹੋ ਰਿਹਾ। 60 ਦਿਨ, 59 ਦਿਨ ਹੋ ਗਏ ਜੀ, ਰੋਟੀ ਤੋਂ ਵੀ ਔਖੇ ਹਾਂ।
ਜਦੋਂ ਸੈਲਰੀ ਨਹੀਂ ਆਉਂਦੀ ਫਿਰ ਕਦੇ ਐਵੇਂ ਫੀਲ ਨਹੀਂ ਹੁੰਦਾ ਕਿ ਇਹ ਕੰਮ ਛੱਡ ਦਈਏ?
ਮੈਮ, ਹੁੰਦਾ ਜੀ ਫੀਲ ਤਾਂ, ਪਰ ਕੀ ਕਰ ਸਕਦੇ ਹਾਂ, ਹੁਣ ਗ੍ਰੈਜੂਏਸ਼ਨ ਕਰਕੇ ਸਾਡੇ ਕੋਲੇ ਰੁਜ਼ਗਾਰ ਹੀ ਹੈ ਨਹੀਂ, ਪਰ ਜੇ ਕੋਈ ਨੌਕਰੀ ਮਿਲੀ ਹੈ ਤਾਂ ਉਹਨੂੰ ਵੀ ਕਿੱਦਾਂ ਲੱਤ ਮਾਰ ਸਕਦੇ ਹਾਂ ਅਸੀਂ। ਇੱਕ ਉਮੀਦ ਹੈ ਵੀ ਸਾਨੂੰ ਇੱਧਰੋਂ ਪੈਸਾ ਆ ਸਕਦਾ, ਉਮੀਦ 'ਤੇ ਚੱਲੇ ਆਉਂਦੇ ਹਾਂ, ਪਿਛਲੇ 59 ਦਿਨ ਤੋਂ 59ਵਾਂ ਦਿਨ ਹੈ, ਚੱਲੀ ਜਾਂਦੀ ਉਮੀਦ। ਸਾਨੂੰ ਅਥਾਰਟੀਜ਼ ਵੱਲੋਂ ਇਹ ਕਿਹਾ ਜਾਂਦਾ ਕਿ ਅੱਜ ਨਹੀਂ ਕੱਲ੍ਹ, ਅੱਜ ਨਹੀਂ ਕੱਲ੍ਹ, ਅੱਜ ਨਹੀਂ ਕੱਲ੍ਹ, ਅਸੀਂ ਕੋਆਪਰੇਟ ਕਰ ਰਹੇ ਹਾਂ, ਪਰ ਹੁਣ ਜਿਹੜੀ ਉਹ ਕੋਆਪਰੇਸ਼ਨ ਹੈ ਜਾਂ ਉਹਨਾਂ ਦਾ ਕਹਿ ਸਕਦੇ ਹਾਂ ਵੀ ਉਹ ਸਾਡੇ ਸਿਰ ਦੇ ਉੱਤੋਂ ਦੀ ਲੰਘ ਗਿਆ ਪਾਣੀ। ਸੋ ਤਾਂ ਹੀ ਅਸੀਂ ਅੱਜ ਇਹ ਚੇਅਰਸ ਪੀਸੀ ਬੰਦ ਕਰਕੇ ਥੱਲੇ ਬੈਠੇ ਹਾਂ, ਪਿਛਲੇ 3-4 ਦਿਨਾਂ ਤੋਂ ਬੈਠੇ ਹਾਂ ਵੀ ਸਾਡੀ ਜਿਹੜੀ ਸੈਲਰੀ ਦਾ ਮੁੱਦਾ ਨਾ ਉਹਨੂੰ ਸੁਧਾਰ ਦਿੱਤਾ ਜਾਵੇ। ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਕੰਮ ਕਰੀਏ, ਲਗਨ ਨਾਲ ਕਰੀਏ, ਮਿਹਨਤ ਨਾਲ ਕਰੀਏ, ਸਾਨੂੰ ਕੋਈ ਦਿੱਕਤ ਨਹੀਂ ਹੈ ਕੰਮ ਕਰਨ 'ਚੋਂ, 1% ਵੀ ਕੋਈ ਦਿੱਕਤ ਨਹੀਂ ਹੈ। ਅਸੀਂ ਇਹ ਕੰਮ ਅਸੀਂ ਜੁਆਇਨ ਹੀ ਇਸ ਲਈ ਕੀਤਾ, ਅਸੀਂ ਐਗਰੀਮੈਂਟ 'ਤੇ ਜੇ ਸਾਈਨ ਕੀਤੇ ਆ ਜਾਂ ਅਸੀਂ ਇਸ HR policy 'ਤੇ ਸਾਈਨ ਕਰੇ ਆ ਨਾ, ਅਸੀਂ ਇਸ ਕਰਕੇ ਹੀ ਕਰੇ ਆ ਵੀ ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ, ਕੰਮ ਕਰਨ ਹੀ ਆਏ ਹਾਂ, ਤਾਂ ਅਸੀਂ ਲਗਨ ਨਾਲ ਕੰਮ ਕਰਨਾ ਚਾਹੁੰਦੇ ਹਾਂ। ਸਾਡਾ ਕੋਈ ਇੱਦਾਂ ਦਾ ਮਨ ਨਹੀਂ ਹੈ ਵੀ ਅਸੀਂ ਕੰਮ ਨਹੀਂ ਕਰਨਾ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਰ ਜਿਹੜਾ ਸਿਸਟਮ ਹੈ ਨਾ ਉਹਨੂੰ ਥੋੜ੍ਹਾ ਜਿਹਾ ਜੇ ਸਹੀ ਤਰੀਕੇ ਨਾਲ ਕਰਿਆ ਜਾਵੇ, ਸੈਲਰੀਜ਼ ਟਾਈਮ 'ਤੇ ਦਿੱਤੀਆਂ ਜਾਣ, ਤਾਂ ਅਸੀਂ ਬਿਲਕੁਲ ਕਿਸਾਨਾਂ ਦੀ ਸੇਵਾ ਵੀ ਕਰਨਾ ਚਾਹੁੰਦੇ ਹਾਂ ਤਾਂ ਆਪਦਾ ਜਿਹੜਾ ਸਾਡਾ ਕਿੱਤਾ ਹੈ ਉਹਨੂੰ ਵੀ ਅਸੀਂ ਮਿਹਨਤ ਨਾਲ ਅਤੇ ਲਗਨ ਨਾਲ ਕਰਨ ਦੇ ਵਿੱਚ ਪੂਰੇ ਮਤਲਬ ਇੱਛੁਕ ਹਾਂ ਅਤੇ ਕਰਨਾ ਵੀ ਚਾਹਾਂਗੇ।
ਸਾਡਾ ਮੇਨ ਮੁੱਦਾ ਇਹੀ ਹੈ, ਸੈਲਰੀ ਦਾ ਹੀ ਹੈ ਮੇਨ ਤਾਂ, ਬਾਕੀ ਸਾਰਾ ਡਿਸਕਸ ਹੋ ਹੀ ਚੁੱਕਿਆ। ਮੇਨ ਇਹ ਵੀ ਹੈ ਕਿ ਇਹ ਸਾਨੂੰ ਥੋੜ੍ਹਾ ਥ੍ਰੈਟ ਵੀ ਕਰ ਰਿਹਾ ਕਿ ਤੁਸੀਂ ਜਿਹੜੇ ਜਿਹੜੇ ਧਰਨੇ 'ਤੇ ਬੈਠੇ ਹੋ, ਉਹਨਾਂ ਦੀ ਅਸੀਂ ਸੈਲਰੀ ਵੀ ਡਿਡਕਟ ਕਰਾਂਗੇ, ਜੋ ਕਿ ਗਲਤ ਹੈ, ਕਿਉਂਕਿ ਅਸੀਂ ਆਉਂਦੇ ਵੀ ਹਾਂ ਟਾਈਮ 'ਤੇ, ਜਾਂਦੇ ਵੀ ਹਾਂ, ਆਪਣੀ ਬਾਇਓਮੈਟਰਿਕ ਵੀ ਡਨ ਕਰਦੇ ਹਾਂ, ਇੱਥੇ ਬੈਠੇ ਵੀ ਰਹਿੰਦੇ ਹਾਂ। ਅਸੀਂ ਇੱਕ ਆਪਣਾ ਰੋਸ ਦਿਖਾ ਰਹੇ ਹਾਂ ਕਿ ਵੀ ਸਾਨੂੰ ਇੱਕ ਗੁੱਸਾ ਹੈ ਕੰਪਨੀ ਵੱਲੋਂ ਵੀ ਜਿਹੜੀ ਸਾਨੂੰ ਤਨਖਾਹ ਨਹੀਂ ਮਿਲ ਰਹੀ। ਇਹਦੇ ਨਾਲ ਜਿਹੜੀ ਮੈਨੇਜਮੈਂਟ ਟੀਮ ਹੈ ਸਾਡੀ, ਉਹ ਵੀ ਸਾਡੀ ਕਿਤੇ ਸੁਣਵਾਈ ਨਹੀਂ ਕਰਵਾ ਰਹੀ। ਸਾਨੂੰ ਜਦੋਂ ਚੱਲਦੀ ਹੈ ਇੱਧਰੋਂ ਇੱਦਾਂ ਇਗਨੋਰ ਮਾਰਿਆ ਜਾਂਦਾ, ਜਿਵੇਂ ਸਾਈਡ 'ਤੇ ਕੋਈ ਬੈਠਾ ਹੁੰਦਾ ਰੋਡ 'ਤੇ। ਸਾਨੂੰ ਕੋਈ ਪੁੱਛਦੇ ਨਹੀਂ ਆ ਕੇ ਵੀ ਤੁਸੀਂ ਦੱਸੋ ਕੀ ਮੰਗ ਹੈ, ਅਸੀਂ ਤੁਹਾਡੀ ਗੱਲ ਕਮਿਊਨੀਕੇਟ ਕਰੀਏ, ਅੱਗੇ ਪਹੁੰਚਾਈਏ। ਕੋਈ ਸਾਡੀ ਮੀਟਿੰਗ ਨਹੀਂ ਕਰ ਰਹੇ ਇਹ। ਸਾਡਾ ਮੇਨ ਮੁੱਦਾ ਇਹੀ ਹੈ ਵੀ ਚਲੋ ਸਾਨੂੰ ਸੈਲਰੀ ਟਾਈਮ 'ਤੇ ਦੇ ਦਿਓ, ਬਾਕੀ ਫੈਸਿਲਿਟੀਜ਼ ਨੂੰ ਫਿਰ ਵੀ ਅਵੋਇਡ ਕਰ ਰਹੇ ਹਾਂ। ਜਿੱਦਾਂ ਪਾਣੀ ਵਗੈਰਾ ਦੀ ਵੀ ਦਿੱਕਤ ਆਉਂਦੀ ਹੈ ਸਾਨੂੰ, ਪਰ ਅਸੀਂ ਉਹ ਵੀ ਨਹੀਂ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਅਸੀਂ ਆਪਣਾ ਮੈਨੇਜ ਕਰ ਲੈਂਦੇ ਹਾਂ। ਸਾਨੂੰ ਮੇਨ ਇਹੀ ਹੈ ਵੀ ਸਾਨੂੰ ਤਨਖਾਹ ਟਾਈਮ 'ਤੇ ਦਿੱਤੀ ਜਾਵੇ ਬਸ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ 1 ਸਾਲ ਤੋਂ ਉੱਪਰ ਹੋ ਗਿਆ ਜੀ। ਪਹਿਲਾਂ ਜਿਹੜੀ ਦੂਸਰੀ ਕੰਪਨੀ ਕੋਲ ਟੈਂਡਰ ਸੀ ਉੱਥੇ ਸੀਗਾ, ਇਸ ਕੰਪਨੀ ਦੇ ਵਿੱਚ 8 ਮਹੀਨੇ ਹੋ ਗਏ, ਸੈਪਟੰਬਰ ਤੋਂ ਮੈਂ ਕੰਮ ਕਰ ਰਹੀ ਹਾਂ ਅਤੇ ਸੈਪਟੰਬਰ ਤੋਂ ਹੀ ਸਾਨੂੰ ਤਨਖਾਹ ਹੈ ਜਿਹੜੀ 20 ਤਰੀਕ ਤੋਂ ਬਾਅਦ ਮਿਲ ਰਹੀ ਹੈ। ਹਰੇਕ ਵਾਰੀ ਇੱਦਾਂ ਹੁੰਦਾ ਹੈ ਜੀ।
ਇਸ ਤੋਂ ਪਹਿਲਾਂ ਵੀ ਕਦੇ ਪ੍ਰੋਬਲਮ ਆਉਂਦੀ ਸੀ ਸੈਲਰੀ ਦੀ?
ਸਤੰਬਰ ਤੋਂ ਹੀ ਆ ਰਹੀ ਹੈ ਜਦੋਂ ਦਾ ਇਸ ਕੰਪਨੀ ਕੋਲ ਹੈ। ਪਿਛਲੀ ਕੰਪਨੀ ਦੇ ਵਿੱਚ ਕਦੇ ਦਿੱਕਤ ਨਹੀਂ ਆਈ ਸੀ ਇੱਦਾਂ ਦੀ।
ਕੰਪਨੀ ਨੇ ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕੰਪਨੀ ਨਾਲ ਕੀਤੀ ਹੈ ਗੱਲ ਕਰਨ ਦੀ ਕੋਸ਼ਿਸ਼ ਅਸੀਂ ਬਹੁਤ ਵਾਰ, ਪਰ ਸਾਨੂੰ ਕੋਈ ਇੱਦਾਂ ਪੱਕਾ ਉਹਨਾਂ ਨੇ ਆਸ਼ਵਾਸਨ ਨਹੀਂ ਦਵਾਇਆ ਕਿ ਹਾਂ ਤੁਹਾਡਾ ਅਸੀਂ ਹੱਲ ਕਰਾਂਗੇ ਪ੍ਰੋਪਰ। ਜਨਵਰੀ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਇੱਕ ਵਾਰੀ ਸਟ੍ਰਾਈਕ ਕੀਤੀ ਸੀ, ਅਸੀਂ ਆਪਣਾ ਕੰਮ ਬੰਦ ਕੀਤਾ ਸੀ। ਉਦੋਂ ਇਹਨਾਂ ਨੇ ਇਹੀ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਹੌਲੀ ਹੌਲੀ ਕਰਕੇ ਤਨਖਾਹ ਤੁਹਾਡੀ ਟਾਈਮ 'ਤੇ ਦੇਣ ਲੱਗ ਜਾਂਗੇ, ਪਰ ਉਹਦੇ ਤੋਂ ਬਾਅਦ ਵੀ ਇਹ ਡਿਲੇ ਹੀ ਕਰਦੇ ਆਏ ਹੈ। ਉਦੋਂ ਵੀ ਅਸੀਂ ਆਪਣਾ ਮੁੱਦਾ ਉਠਾਇਆ ਸੀ, ਸਾਰੇ ਮੁੱਦੇ ਚੱਕੇ ਸੀ ਕਿ ਕਿੱਦਾਂ ਸਾਨੂੰ ਤਕਲੀਫਾਂ ਹੋ ਰਹੀਆਂ, ਜੋ ਵੀ ਸਾਨੂੰ ਦਿੱਕਤਾਂ ਹੋ ਰਹੀਆਂ, ਪਰ ਹਜੇ ਤੱਕ ਜੇ ਅਸੀਂ ਕਹੀਏ ਤਾਂ ਕਿਸੇ ਵੀ ਕੋਈ ਵੀ ਗੱਲ 'ਤੇ ਸਾਡੀ ਸੁਣਵਾਈ ਨਹੀਂ ਹੈਗੀ।
ਜਦੋਂ ਅਸੀਂ ਇੰਨੀ ਮਿਹਨਤ ਦੇ ਨਾਲ ਕੰਮ ਕਰਦੇ ਹਾਂ, ਉਸ ਤੋਂ ਬਾਅਦ ਵੀ ਸਾਨੂੰ ਸਾਡੇ ਹੱਕ ਦੀ ਕਮਾਈ ਨਹੀਂ ਮਿਲਦੀ, ਸਾਨੂੰ ਆਪਣੀ ਕੰਮ ਦੇ ਲਈ ਇੰਨਾ ਸੰਘਰਸ਼ ਕਰਨਾ ਪੈਂਦਾ ਹੈ, ਤਾਂ ਕੀ ਕਹਿਣਾ?
ਇਹਦੇ ਲਈ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੰਪਨੀ ਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਆਪਣੇ ਮਤਲਬ EMPLOYEES ਬਾਰੇ, ਕਿਉਂਕਿ ਕੋਈ ਵੀ ਕੰਪਨੀ ਹੈ ਇਕੱਲੀ ਕੰਮ ਨਹੀਂ ਕਰ ਸਕਦੀ। ਉਹਦੀ ਲੇਬਰ ਜੇ ਉਹਦੇ ਨਾਲ ਖੜ੍ਹੀ ਹੋਏਗੀ ਤਾਂ ਹੀ ਉਹ ਕੰਮ ਕਰ ਪਾਏਗੀ। ਹੁਣ ਅਸੀਂ ਵੀ ਆਉਂਦੇ ਹਾਂ, ਸਾਨੂੰ 60 ਦਿਨ ਹੋ ਗਏ ਆਉਂਦਿਆਂ ਨੂੰ, ਸਾਡੇ ਕੋਲ ਇੱਕ ਪੈਸਾ ਨਹੀਂ ਹੁੰਦਾ। ਘਰਦਿਆਂ ਤੋਂ ਮੰਗਦੇ ਹਾਂ, ਸਾਨੂੰ ਖੁਦ ਨੂੰ ਸ਼ਰਮ ਆਉਂਦੀ ਹੈ ਕਿ ਘਰਦਿਆਂ ਤੋਂ ਕਿੰਨਾ ਕੁ ਟਾਈਮ ਮੰਗੀ ਜਾਈਏ। ਸਾਨੂੰ ਜੇ ਅਸੀਂ ਕੰਪਨੀ ਨੂੰ ਕਹਿੰਦੇ ਹਾਂ ਵੀ ਸਾਨੂੰ ਤੁਸੀਂ ਤਨਖਾਹ ਦਿਓ, ਤਾਂ ਕਈ ਵਾਰੀ ਸਾਨੂੰ ਇਹ ਵੀ ਧਮਕੀਆਂ ਮਿਲੀਆਂ ਕਿ ਜੇਕਰ ਤੁਹਾਨੂੰ ਨਹੀਂ ਪਸੰਦ ਆ ਰਿਹਾ ਤਾਂ ਤੁਸੀਂ ਕੰਪਨੀ ਛੱਡ ਦਿਓ। ਅਸੀਂ ਕੰਪਨੀ ਤਾਂ ਛੱਡੀਏ ਜੇਕਰ ਕੰਪਨੀ ਵਾਲਿਆਂ ਨੇ ਸਾਡੇ 'ਤੇ ਕੋਈ ਉਹ ਕੀਤਾ ਹੋਵੇ ਕਿ ਹਾਂ ਤਰਸ ਦੇ ਆਧਾਰ 'ਤੇ ਸਾਨੂੰ ਨੌਕਰੀ ਦਿੱਤੀ ਹੋਵੇ। ਅਸੀਂ ਗ੍ਰੈਜੂਏਸ਼ਨ ਕੀਤੀ ਹੈ, ਮੈਂ ਖੁਦ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਐਂਡ ਇੰਟਰਵਿਊ ਦੇ ਕੇ ਪ੍ਰੋਪਰ ਆਪਣਾ ਜਿਹੜਾ ਵੀ ਹੋਇਆ ਸਿਲੈਕਸ਼ਨ ਹੋਈ ਹੈ, ਤਾਂ ਉਹਦੇ 'ਤੇ ਕੰਪਨੀ ਵਾਲੇ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਆਪਣੇ ਦਮ 'ਤੇ ਨੌਕਰੀ ਲੈਤੀ ਹੈ। ਇਹਨਾਂ ਦਾ ਇਹ ਹੱਕ ਬਣਦਾ ਹੈ ਕਿ ਸਾਨੂੰ ਤਨਖਾਹ ਟਾਈਮ 'ਤੇ ਦੇਣ ਇਹ।
ਘਰਦੇ ਫਿਰ ਐਵੇਂ ਨਹੀਂ ਕਹਿੰਦੇ ਕਿ ਇਹ ਕੰਮ ਛੱਡ ਕੇ ਕੋਈ ਹੋਰ ਕਰ ਲਓ?
ਘਰ ਦੇ ਦੇਖੋ ਕਹਿੰਦੇ ਆ, ਪਰ ਸਾਨੂੰ ਆਪਣੇ ਫਿਊਚਰ ਦਾ ਸੋਚਣਾ ਪੈਂਦਾ, ਘਰਦਿਆਂ ਨੂੰ ਵੀ ਮਨਾਉਣਾ ਪੈਂਦਾ। ਘਰਦੇ ਖੁਦ ਕਹਿੰਦੇ ਆ ਕਿ ਤੁਸੀਂ ਜਿੱਦਾਂ ਲੜਕੀਆਂ, ਅਸੀਂ ਲੜਕੀਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਇਸ ਗੱਲ ਲਈ, ਕਿਉਂਕਿ ਪਿੰਡਾਂ ਦੇ ਵਿੱਚੋਂ ਅਸੀਂ ਆਈ ਹਾਂ, ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ। ਕੁਝ ਕੁ ਲੜਕੀਆਂ ਦੇ ਘਰ ਦੇ ਸਪੋਰਟ ਕਰਦੇ ਆ, ਕੁਝ ਕੁ ਦੇ ਨਹੀਂ ਕਰ ਪਾਉਂਦੇ, ਫਾਈਨੈਂਸ਼ਲੀ ਵੀ ਥੋੜ੍ਹੇ ਉਹ ਹੁੰਦੇ ਆ। ਪਰ ਇਹ ਆ ਸਾਨੂੰ ਅਸੀਂ ਆਪਣਾ ਫਿਊਚਰ ਦਾ ਸੋਚ ਕੇ ਆਪਣਾ ਐਕਸਪੀਰੀਅੰਸ ਬਣਾਉਣ ਦੇ ਮਾਰੇ ਬੈਠੇ ਹਾਂ ਇੱਥੇ। ਸਾਨੂੰ ਇਹ ਆ ਵੀ ਅਸੀਂ ਆਪਣਾ ਖਰਚਾ ਤਾਂ ਚਲੋ ਕੱਢ ਸਕੀਏ, ਘਰਦਿਆਂ ਨੂੰ ਨਹੀਂ ਦੇ ਸਕਦੇ ਤਾਂ, ਪਰ ਸਾਡੇ ਤੋਂ ਹੁਣ ਉਹ ਵੀ ਨਹੀਂ ਹੋ ਰਿਹਾ ਜੀ।
ਤਾਂ ਇਹ ਸੀ ਕਿਸਾਨ ਕਾਲ ਸੈਂਟਰਸ ਦੇ ਕਰਮਚਾਰੀ, ਜਿਨ੍ਹਾਂ ਨੇ ਆਪਣੀਆਂ ਮੁਸੀਬਤਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਤੇ ਤੁਹਾਡੀ ਕੀ ਰਾਏ ਹੈ ਇਸ ਪੂਰੇ ਮਾਮਲੇ ਦੇ ਬਾਰੇ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਤੁਸੀਂ ਦੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਹਾਂ ਗੁਰਪ੍ਰੀਤ ਕੌਰ।